Think ਸੋੜੀਆਂ ਵਾਲਾ ਪੁਲ ਕਹਿੰਦੇ ਆ ਇਹਨੂੰ, ਭੰਡਾਰੀ ਪੁਲ ਦੇ ਨਜ਼ਦੀਕ ਹੀ ਹੈ। ਇੱਥੇ ਅਸੀਂ ਅੱਜ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਣ ਦਾ। ਗਈ ਹੈ। ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਮਾਨ ਸੀ ਸਾਰਾ ਉਹ ਅਨਕਵਰਡ ਸੀ। ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਹਾਈਜੀਨਿਕ ਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ। ਇਹ ਜਿਹੜੀਆਂ ਬੜੀਆਂ ਪੁਰਾਣੀਆਂ ਓਲਡ ਐਂਡ ਫੇਮਸ ਸ਼ਾਪਸ ਨੇ, ਲੋਕ ਇੱਥੇ ਤੁਸੀਂ ਹੁਣ ਵੀ ਦੇਖ ਲਓ ਪਕੌੜੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ। ਕੰਪਲੇਂਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫਰਾਈਡ ਲੱਗ ਰਿਹਾ ਸੀ।
ਫਿਰ ਪੈ ਰਿਹਾ ਜੀ ਨਵੇਂ ਸਿਰੋਂ।
ਜਿਹੜੀ ਅੱਜ ਰੇਡ ਤੁਹਾਡੀ ਦੁਕਾਨ ਦੇ ਵਿੱਚ ਹੋਈ ਹੈ, ਕਾਫੀ ਕਮੀਆਂ ਪਾਈਆਂ ਗਈਆਂ, ਕੀ ਕਹਿਣਾ?
ਸਰ ਦੇਖੋ ਜੀ, ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ। ਜਿੱਦਾਂ ਜਿੱਦਾਂ ਗਾਹਕ ਨਿਕਲੀ ਜਾਂਦੇ ਸਫਾਈ ਕਰਨ ਖਾਂਦੇ, ਮਤਲਬ ਜਿੱਦਾਂ ਬੈਠੇ ਗਾਹਕ ਉਹ ਉੱਠਣ ਦੇ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ।
ਸਰ, ਗਲਵਜ਼ ਤੇ ਕੈਪ ਦਾ ਇਸ਼ੂ ਆ ਰਿਹਾ, ਉਹ ਕਿਉਂ ਨਹੀਂ ਪਾਇਆ ਗਿਆ?
ਸਰ, ਉਹ ਗਲਵ ਇਸ ਕਰਕੇ ਨਹੀਂ ਪਾ ਸਕਦੇ, ਗਰਮ ਚੀਜ਼ ਹੈ, ਗਲਵ ਸੜ ਜਾਣੇ ਜੀ, ਪਲਾਸਟਿਕ ਜਾ ਸਕਦਾ ਵਿੱਚ।
ਤੇ ਕੈਪ ਵੀ ਨਹੀਂ ਪਾਈ ਗਈ?
ਸਰ, ਮੈਂ ਟਰਬਨ ਪਾਈ ਹੈ, ਮੈਂ ਕੈਪ ਨਹੀਂ ਨਾ ਪਾ ਸਕਦਾ।
ਬਾਕੀ ਜਿਹੜੇ ਬੰਦੇ ਆ?
ਬਾਕੀ ਸਟਾਫ ਵੀ ਬਾਹਰ ਪਾਉਂਦੇ ਆ ਜੀ।
ਹੁਣ ਤੁਹਾਡੇ ਸਰਕਾਰ ਵੱਲੋਂ ਹਦਾਇਤਾਂ ਤੁਹਾਨੂੰ ਦਿੱਤੀਆਂ ਗਈਆਂ, ਤਾਂ ਇਹ ਪਾਲਣਾ ਕਰੋਗੇ?
ਹਾਂਜੀ, ਕਰਾਂਗੇ ਜੀ, ਕਰਨੀ ਕਿਉਂ ਨਹੀਂ ਹੈ? ਹਾਂਜੀ, ਕੈਪ ਪਾਵਾਂਗੇ।
ਇਹ ਦੁਕਾਨ ਕਿਹੜੀ ਹੈ ਕਿ ਇਹ ਕਿਹਦੇ ਨਾਂ ਤੇ ਹੈ ਤੁਹਾਡੀ?
ਇਹ ਬਜ਼ੁਰਗਾਂ ਦੇ ਨਾਂ ਤੇ ਚੱਲ ਰਹੀ ਹੈ ਜੀ, ਜਵਾਲਾ ਰਾਮ ਪਕੌੜਾ ਸ਼ਾਪ ਜੀ।
ਅਸੀਂ ਇਹ I think ਸੋੜੀਆਂ ਵਾਲਾ ਪੁਲ ਕਹਿੰਦੇ ਆ ਇਹਨੂੰ, ਭੰਡਾਰੀ ਪੁਲ ਦੇ ਨਜ਼ਦੀਕ ਹੀ ਹੈ। ਇੱਥੇ ਅਸੀਂ ਅੱਜ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਣ ਦਾ, ਉਹਦੇ ਅਸੀਂ ਅੱਜ ਇੱਥੇ ਚੈਕਿੰਗ ਕੀਤੀ ਸੀ because ਤੁਹਾਡੀ ਮੀਡੀਆ ਦੇ ਮਾਧਿਅਮ ਰਾਹੀਂ ਇਹ ਨਜ਼ਰ ਚ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਜਿਹੜੀਆਂ ਧਾਰਾਵਾਂ ਆ ਉਹਦੀ ਉਲੰਘਣਾ ਕਰਦੇ ਹੋਏ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ, ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇਤ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਮਾਨ ਸੀ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਪ ਫਰਾਈਡ ਲੱਗ ਰਿਹਾ ਸੀ। ਤਾਂ ਅਸੀਂ ਇਸ ਮੁਤੱਲਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਹਾਈਜੀਨਿਕ ਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ।
ਜੇ ਕੋਈ ਕਮੀ ਪਾਈ ਜਾਂਦੀ, ਹੋਰ ਕਾਰਵਾਈ ਹੋਊਗੀ?
ਦੇਖੋ, ਕਾਰਵਾਈ ਕਰਤੀ ਹੈ ਜੀ, ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਹੈ। ਇਹਨਾਂ ਨੂੰ ਕਹਿ ਦਿੱਤਾ ਹੈ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ, ਹੈਡ ਕੈਪਸ ਪਾ ਕੇ ਰੱਖੋ, ਗਲਵਸ ਪਾ ਕੇ ਰੱਖੋ। ਦੇਖੋ, ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ, ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ, ਉਹ ਉਹਨੂੰ ਕਿਹਾ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ। ਸੋ ਇਹਨਾਂ ਵੱਲੋਂ, ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ। ਤੋ ਅੱਜ ਜਿਹੜਾ ਹੈ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ।
ਤੇਲ ਕਿੰਨੇ ਕੁ ਦਿਨ ਦਾ ਪੁਰਾਣਾ ਲੱਗਦਾ, ਸਿਹਤ ਦੇ ਨਾਲ?
ਤੇਲ ਦੇਖੋ, ਤੇਲ ਜੋ ਐਜ਼ ਪਰ ਕਮਿਊਨੀਕੇਸ਼ਨ, ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਹਾਂ, ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ, ਜਿਉਂ ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ। ਬਾਕੀ ਦੇਖੋ, ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ ਓਲਡ ਐਂਡ ਫੇਮਸ ਸ਼ਾਪਸ ਨੇ, ਲੋਕ ਇੱਥੇ ਤੁਸੀਂ ਹੁਣ ਵੀ ਦੇਖ ਲਓ ਪਕੌੜੇ ਖਾ ਰਹੇ ਨੇ। ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ।
ਸਰ, ਕੰਪਲੇਂਟ ਕੀ ਆਈ ਸੀ? ਉਹਨਾਂ ਨੂੰ ਮੰਗ
ਕੰਪਲੇਂਟ ਕੀ ਆਈ ਸੀ ਤੁਹਾਨੂੰ?
ਕੰਪਲੇਂਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ, ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫਰਾਈਡ ਲੱਗ ਰਿਹਾ ਸੀ।
ਸਰ, ਇਹ ਤਿਉਹਾਰਾਂ ਦਾ ਦਿਨ ਹੈ, ਬਾਕੀ ਸ਼ਹਿਰ ਵਾਸੀਆਂ ਦੇ ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਤਿਉਹਾਰਾਂ ਤੇ ਅਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਖੋਇਆ ਮੈਨੂਫੈਕਚਰਸ ਨੇ, ਉਹਨਾਂ ਦੀ ਸੈਂਪਲਿੰਗ ਕਰ ਰਹੇ ਹਾਂ। ਤੇ ਇਹ ਵੀ ਇੱਕ ਤਿਉਹਾਰ ਦਾ ਪਾਰਟ ਹੈ, ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਆਪਾਂ ਸਭ ਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਿਆਈ ਵਗੈਰਾ ਖਵਾਉਂਦੇ ਆ, ਤਾਂ this is also part of festival season, so we are doing the sampling.